ਜੀ ਬਾਈ ਜੀ, ਆਪਾਂ ਖੜੇ ਆ ਸ਼ਹਿਰ ਭਿੱਖੀ। ਤੁਸੀਂ ਬਰਾਤਾਂ ਦੇਖੀਆਂ ਹੋਣੀਆਂ, ਬਾਈ ਨੇ ਤਾਂ ਬਰਾਤ ਦਾ ਸਿਰਾ ਲਾਤਾ। ਗੱਡੀਆਂ ਤੇ ਬਰਾਤਾਂ ਦੇਖੀਆਂ ਹੋਣੀਆਂ ਤੁਸੀਂ, ਘੋੜਿਆਂ ਤੇ ਦੇਖੀਆਂ ਹੋਣੀਆਂ। ਬਾਈ ਨੇ ਬੈਲਾਂ ਤੇ, ਹਾਥੀਆਂ ਤੇ, ਬਾਈ ਨੇ ਪੂਰਾ ਸ਼ਹਿਰ ਜਾਮ ਕਰਤਾ। ਭਿੱਖੀ ਸ਼ਹਿਰ ਦੇਖ ਸਕਦੇ ਹੋ, ਸਿਰਾ ਲਾਤਾ। ਆਹ ਬਾਈ ਦਾ ਵਿਆਹ ਹੈ ਅੱਜ, ਪੂਰਾ ਖੁਸ਼ ਹੈ ਬਾਈ। ਆਹ ਦੇਖੋ ਊਠ ਕੀ, ਊਠ ਕੀ, ਅੰਗਰੇਜ਼ ਕੀ, ਸਾਰੇ A to Z ਆ। ਬਾਈ ਬਾਊਂਸਰ ਕੀ ਯਾਰ, ਜਮਾਂ ਸਿਰਾ ਲਾਤਾ। ਕਹਿੰਦੇ ਮੰਤਰੀਆਂ ਦੇ ਮੰਤਰੀ ਆਏ ਹੋਏ ਨੇ ਅੱਜ। ਆਹ ਦੇਖ ਸਕਦੇ ਹੋ ਬਾਈ ਪੂਰਾ ਖੁਸ਼ ਹੈ ਅੱਜ। ਆਹ ਬਾਈ ਦਾ ਅੱਜ ਵਿਆਹ ਹੈ ਸ਼ਹਿਰ ਭਿੱਖੀ ਦੇ ਨੇੜੇ। ਬਾਈ ਨੇ ਸਿਰਾ ਲਾਤਾ, ਉਹ ਦੇਖ, ਜਿੱਥੇ ਤੱਕ ਦੇਖ ਸਕਦੇ ਹੋ ਸਿਰਾ ਲੱਗ ਗਿਆ, ਜਮਾਂ ਸ਼ਹਿਰ ਜਾਮ ਕਰਤਾ। ਦੇਖੋ ਬਾਈ ਜੀ, ਉਹ ਕਹਿੰਦੇ ਪੈਲਸ ਦੇ ਵਿੱਚ ਕਈ ਪਿੰਡਾਂ ਦਾ ਪ੍ਰੋਗਰਾਮ ਹੈ ਇਕੱਠਾ ਅੱਜ। ਆਹ ਦੇਖ ਸਕਦੇ ਹੋ ਬਾਈ ਊਠਾਂ ਤੇ ਯਾਰ, ਮੈਂ ਤਾਂ ਪਹਿਲੀ ਵਾਰ ਦੇਖੀ ਹੈ ਬਰਾਤ। ਜੇ ਤੁਸੀਂ ਇਹੀ ਬਰਾਤ ਪਹਿਲਾਂ ਕਦੇ ਦੇਖੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। ਆਹ ਦੇਖੋ ਬਈ, ਅੱਜ ਭਿੱਖੀ ਦੇ ਬੱਲੇ ਬੱਲੇ ਕਰਾਤੀ ਬਾਈ ਨੇ, ਭਿੱਖੀ ਪੂਰਾ ਸ਼ਹਿਰ ਜਾਮ ਕਰਤਾ। ਆਹ ਦੇਖ ਸਕਦੇ ਹੋ ਬਾਈ, ਉਹ ਊਠਾਂ ਤੇ ਬਰਾਤ ਪੂਰੇ ਸਜਾ ਕੇ ਬਾਈ ਨੇ ਸਿਰਾ ਲਾਤਾ ਬਾਈ। ਕਹਿੰਦਾ ਪਤਾ ਲੱਗਣਾ ਚਾਹੀਦਾ ਹੈ ਆਉਣ ਵਾਲੇ ਬੱਚਿਆਂ ਨੂੰ ਮੁਲਕ ਵੀ ਹਾਂ, ਬਰਾਤ ਆਈ ਸੀ ਆਪਣੀ। ਇਹ ਸਿਰਾ ਲਾ ਦਾਂਗੇ। ਆਹ ਦੇ ਬਾਈ ਕਿੰਨੇ ਖੁਸ਼ ਨੇ ਅੱਜ, ਭਿੱਖੀ 'ਚ ਬੱਲੇ ਬੱਲੇ ਕਰਾਤੀ ਕਹਿੰਦੇ। ਆਹ ਦੇਖ ਸਕਦੇ ਹੋ ਬਈ, ਆ ਅੰਗਰੇਜ਼ ਵੀ ਆਏ ਹੋਏ ਨੇ ਵਿਆਹ 'ਚ। ਆਹ ਸਾਰੇ ਅੰਗਰੇਜ਼ ਬੈਠੇ ਨੇ ਇਹਨਾਂ 'ਚ, ਠੀਕ ਹੈ। ਬਾਈ ਦਾ ਪੂਰਾ ਤਗੜਾ ਕਾਰੋਬਾਰ ਲੱਗਦਾ ਹੈ। ਆਹ ਦੇਖੋ ਬਈ ਘੋੜਿਆਂ ਦੇ, ਉਹ ਦੇਖੀ ਐਕਸੀਡੈਂਟ ਹੋ ਗਿਆ ਸੀ। ਆਹ ਦੇਖ ਸਕਦੇ ਹੋ ਬਈ, ਪੂਰਾ ਸ਼ਹਿਰ ਜਾਮ ਕਰਤਾ ਭਿੱਖੀ ਅੱਜ ਬਾਈ ਨੇ। ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ, ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਯਾਰ, ਜਮਾਂ ਕੰਮ ਸਿਰਾ ਲਾਤਾ। ਆ ਵੀਡੀਓ ਸ਼ੇਅਰ ਕਰ ਦਿਓ, ਇਹੋ ਜਿਹੀ ਬਰਾਤ ਆ। ਦੇਖੋ ਬਾਈ, ਕਹਿੰਦੇ ਪੰਜਾਬ 'ਚ ਪੂਰੇ ਚਰਚਾ 'ਚ ਰਹਿਣ ਵਾਲੀ ਬਰਾਤ ਆ, ਕੋਈ ਨਿੱਕੀ ਮੋਟੀ ਬਰਾਤ ਨਹੀਂ ਹੈਗੀ। ਮੈਂ ਤਾਂ ਪਹਿਲੀ ਵਾਰ ਦੇਖੀ ਆ ਹਾਥੀ 'ਚ ਬਰਾਤ ਆਂਦੀ। ਆਹ ਦੇਖੋ ਬਈ, ਜਿੱਥੇ ਤੱਕ ਨਿਗਾਹ ਜਾਂਦੀ ਆ, ਪੂਰਾ ਪੂਰਾ ਸ਼ਹਿਰ ਜਾਮ ਕਰਤਾ ਅੱਜ ਬਾਈ ਨੇ। ਆਹ ਦੇਖ ਸਕਦੇ ਹੋ, ਇੱਧਰ ਸੁਨਾਮ ਨੂੰ ਰੋਡ ਜਾਂਦਾ, ਪਟਿਆਲਾ ਸੁਨਾਮ, ਉੱਪਰ ਦੇਖ ਸਕਦੇ ਹੋ। ਉਹ ਜਿੱਥੇ ਤੱਕ ਨਿਗਾਹ ਜਾਂਦੀ ਹੈ ਯਾਰ, ਬਾਈ ਨੇ ਰੋਡ ਜਾਮ ਕਰਤਾ, ਸਿਰਾ ਲਾਤੀ। ਆਹ ਬਾਈ ਦਾ ਵਿਆਹ ਹੈ, ਆਪਾਂ ਤੁਹਾਨੂੰ ਦੁਬਾਰੇ ਦਿਖਾ ਦਈਏ। ਆਹ ਦੇਖੋ, ਹਾਥੀ ਤੇ ਬਰਾਤ ਆਈ ਹੈ। ਕਹਿੰਦੇ ਨਾਲ ਦਾ ਕੋਈ ਪਿੰਡ ਨਹੀਂ ਛੱਡਿਆ, ਪਿੰਡਾਂ ਦੇ ਪਿੰਡ ਸੱਦ ਲਏ ਵਿਆਹ 'ਚ। ਲੋਕਾਂ ਦੀ ਬਰਾਤ ਆਂਦੀ ਬੈਂਡ ਬਾਜਿਆਂ ਨਾਲ, ਕਹਿੰਦੇ ਜੱਟ ਦੀ ਬਰਾਤ ਆਊ ਠਾ ਠਾ ਕਰਦੀ। ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਸ਼ੇਅਰ ਕਰਿਓ ਬਾਈ।